ਪੰਜਾਬ ਸਟੇਟ ਕ੍ਰਾਈਮ ਵਿਖੇ ਸਾਲ ਦੋ ਹਜ਼ਾਰ ਇੱਕੀ ਵਿੱਚ ਦਰਜ ਐਫ ਆਈ ਆਰ ਨੰਬਰ ਦੋ ਦੀ ਜਾਂਚ ਕਰ ਰਹੀ ਵਿਸ਼ੇਸ਼ ਜਾਂਚ ਟੀਮ ਐਸ ਟੀ ਐਫ ਅਤੇ ਵਿਜੀਲੈਂਸ ਬਿਊਰੋ ਵੱਲੋਂ ਕੀਤੀ ਗਈ ਜਾਂਚ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਡਰੱਗ ਮਨੀ ਦੀ ਵੱਡੀ ਪੱਧਰ ਤੇ ਲਾਂਡਰਿੰਗ ਦਾ ਖੁਲਾਸਾ ਹੋਇਆ ਹੈ। ਮੁੱਢਲੀ ਜਾਂਚ ਤੋਂ ਪਤਾ ਲੱਗਾ ਹੈ ਕਿ ਇਸ ਕੇਸ ਵਿੱਚ ਪੰਜ ਸੌ ਚਾਲੀ ਕਰੋੜ ਰੁਪਏ ਤੋਂ ਵੱਧ ਦੀ ਡਰੱਗ ਮਨੀ ਦਾ ਕਈ ਗੈਰ ਕਾਨੂੰਨੀ ਤਰੀਕੇ ਨਾਲ ਲੈਣ ਦੇਣ ਕੀਤਾ ਗਿਆ, ਜਿਸ ਵਿੱਚ ਬਿਕਰਮਜੀਤ ਸਿੰਘ ਮਜੀਠੀਆ ਦੇ ਕੰਟਰੋਲ ਦੀਆਂ ਕੰਪਨੀਆਂ ਦੇ ਬੈਂਕ ਖਾਤੇ ਵਿੱਚ ਜਮ੍ਹਾਂ ਇੱਕ ਸੌ ਇਕਾਹਠ ਕਰੋੜ ਰੁਪਏ ਦੀ ਵੱਡੀ ਬੇਹਿਸਾਬੀ ਨਕਦੀ, ਸ਼ੱਕੀ ਵਿਦੇਸ਼ੀ ਸੰਸਥਾਵਾਂ ਰਾਹੀਂ ਇੱਕ ਸੌ ਇਕਤਾਲੀ ਕਰੋੜ ਰੁਪਏ ਦਾ ਲੈਣ ਦੇਣ, ਕੰਪਨੀ ਦੇ ਵਿੱਤੀ ਵੇਰਵੇ ਸਟੇਟਮੈਂਟਾਂ ਵਿੱਚ ਬਿਨਾਂ ਕਿਸੇ ਜਾਣਕਾਰੀ ਸਪਸ਼ਟੀਕਰਨ ਦੇ ਦੋ ਸੌ ਛੱਤੀ ਕਰੋੜ ਰੁਪਏ ਦੀ ਵਾਧੂ ਜਮ੍ਹਾਂ ਰਾਸ਼ੀ ਅਤੇ ਬਿਕਰਮਜੀਤ ਸਿੰਘ ਮਜੀਠੀਆ ਵੱਲੋਂ ਆਮਦਨ ਦੇ ਕਿਸੇ ਜਾਇਜ਼ ਸਰੋਤ ਤੋਂ ਬਿਨਾਂ ਚੱਲ ਅਚਲ ਜਾਇਦਾਦ ਦੀ ਪ੍ਰਾਪਤੀ ਸ਼ਾਮਲ ਹੈ। ਪੰਜਾਬ ਵਿਜੀਲੈਂਸ ਬਿਊਰੋ ਦੇ ਬੁਲਾਰੇ ਨੇ ਅੱਜ ਇੱਥੇ ਦੱਸਿਆ ਕਿ ਵਿਜੀਲੈਂਸ ਬਿਊਰੋ ਨੇ ਪੁਲਿਸ ਥਾਣਾ ਪੰਜਾਬ ਸਟੇਟ ਕ੍ਰਾਈਮ ਐਸਏਐਸ ਨਗਰ ਵਿਖੇ ਐਨ ਡੀ ਪੀ ਐਸ ਐਕਟ ਉੱਨੀ ਸੌ ਪਚਾਸੀ ਦੀ ਧਾਰਾ ਪੱਚੀ, ਸਤਾਈ ਏ ਅਤੇ ਉਨੱਤੀ ਤਹਿਤ ਦਰਜ ਐਫ ਆਈ ਆਰ ਨੰਬਰ ਦੋ ਮਿਤੀ ਵੀਹ ਬਾਰਾਂ ਦੋ ਹਜ਼ਾਰ ਇੱਕੀ ਦੀ ਜਾਂਚ ਕਰ ਰਹੀ ਵਿਸ਼ੇਸ਼ ਜਾਂਚ ਟੀਮ ਐਸ ਟੀ ਆਈ the report ਦੇ ਆਧਾਰ ਤੇ ਕੇਸ ਦਰਜ ਕੀਤਾ ਗਿਆ ਸੀ। ਅੱਜ ਮੋਹਾਲੀ ਦੇ ਵਿੱਚ ਜਿਵੇਂ ਹੀ ਵਿਜੀਲੈਂਸ ਦੇ ਅੱਗੇ ਪੇਸ਼ ਕੀਤਾ ਗਿਆ ਬਿਕਰਮਜੀਤ ਸਿੰਘ ਮਜੀਠੀਆ ਨੂੰ, ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਅਕਾਲੀ ਵਰਕਰਾਂ ਨੇ ਉੱਥੇ ਸੜਕ ਨੂੰ ਜਾਮ ਕਰ ਦਿੱਤਾ ਤੇ ਐਸ ਪੀ ਰਮਨਦੀਪ ਸਿੰਘ ਜਿਹੜੇ ਕਿ ਅਕਾਲੀ ਆਗੂਆਂ ਨੂੰ ਸਮਝਾਉਂਦੇ ਹੋਏ ਨਜ਼ਰ ਆ ਰਹੇ ਨੇ ਕਿ ਜੇਕਰ ਤੁਸੀਂ ਪ੍ਰੋਟੈਸਟ ਜਾਂ ਧਰਨਾ ਦੇਣਾ, ਤੁਸੀਂ ਇੱਕ ਸਾਈਡ ਤੇ ਬੈਠ ਜਾਓ, ਤੁਸੀਂ ਰਸਤਾ ਬੰਦ ਨਹੀਂ ਕਰ ਸਕਦੇ। ਲੇਕਿਨ ਅਕਾਲੀ ਦਲ ਬਾਦਲ ਦੇ ਕਾਰਕੁਨ ਜਿਹੜੇ ਸੀ, ਪਾਰਟੀ ਵਰਕਰ ਸੀ, ਉਹ ਨਹੀਂ ਮੰਨੇ। ਉਸ ਤੋਂ ਬਾਅਦ ਮਜਬੂਰਨ ਪੰਜਾਬ ਪੁਲਿਸ ਨੂੰ ਐਸਪੀ ਰਮਨਦੀਪ ਸਿੰਘ ਦੀ ਅਗਵਾਈ ਦੇ ਵਿੱਚ ਇਹਨਾਂ ਸਾਰਿਆਂ ਨੂੰ ਗ੍ਰਿਫਤਾਰ ਕਰਨਾ ਪਿਆ। ਤਸਵੀਰਾਂ ਮੋਹਾਲੀ ਤੋਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਇਹ ਗ੍ਰਿਫਤਾਰੀਆਂ ਹੁੰਦੀਆਂ ਨੇ ਔਰ ਅਕਾਲੀ ਦਲ ਦੇ ਵਰਕਰ ਜਿਹੜੇ ਨੇ ਉਹ ਬੱਸਾਂ ਵਿੱਚ ਬਹਿ ਕੇ ਪੁਲਿਸ ਸਟੇਸ਼ਨ ਚਲੇ ਜਾਂਦੇ ਨੇ। ਉਧਰੋਂ ਮੋਹਾਲੀ ਅਦਾਲਤ ਨੇ ਬਿਕਰਮਜੀਤ ਸਿੰਘ ਮਜੀਠੀਆ ਦੇ ਵਕੀਲ ਅਰਸ਼ਦੀਪ ਕਲੇਰ ਅਤੇ ਐਚ ਐਸ ਧਨੋਆ ਵੱਲੋਂ ਮਿਲਣ ਦੀ ਲਗਾਈ ਗਈ ਅਰਜ਼ੀ ਅਦਾਲਤ ਵੱਲੋਂ ਮਨਜ਼ੂਰ ਕਰ ਲਈ ਗਈ। ਵਕੀਲਾਂ ਨੂੰ ਮਿਲਿਆ ਸੱਤ ਤੋਂ ਅੱਠ ਵਜੇ ਦਾ ਮਿਲਣ ਦਾ ਸਮਾਂ। ਮੋਹਾਲੀ ਅਦਾਲਤ ਤੋਂ ਹੋਏ ਵਕੀਲ ਬਿਕਰਮਜੀਤ ਸਿੰਘ ਮਜੀਠੀਆ ਨੂੰ ਮਿਲਣ ਲਈ ਉਹਨਾਂ ਨੂੰ ਪਹੁੰਚ ਚੁੱਕੇ ਨੇ ਔਰ ਤਸਵੀਰਾਂ ਸਾਫ਼ ਨੇ ਕਿ ਕਿਸ ਤਰੀਕੇ ਦੇ ਨਾਲ ਅੱਗੇ ਦਾ ਕੇਸ ਬਣਦਾ ਹੈ, ਅੱਗੇ ਕੀ ਚੱਲਦਾ, ਕੀ ਕਾਰਵਾਈ ਕਰਦੀ ਹੈ। ਲੇਕਿਨ ਸ਼੍ਰੋਮਣੀ ਅਕਾਲੀ ਦਲ ਤੇ ਕਾਂਗਰਸ ਦਾ ਵੀ ਕਹਿਣਾ ਹੈ ਕਿ ਸੱਤਾਧਾਰੀ ਪਾਰਟੀ ਸੱਤਾ ਵਿੱਚ ਚੂਰ ਹੋ ਕੇ ਗਲਤ ਕਾਰਵਾਈਆਂ ਕਰ ਰਹੀ ਹੈ, ਨਜਾਇਜ਼ ਉਹ ਵਿਧਾਇਕਾਂ ਨੂੰ ਜਾਂ ਸਾਬਕਾ ਵਿਧਾਇਕਾਂ ਨੂੰ ਜਾਂ ਪੁਰਾਣੇ ਮੁਲਾਜ਼ਮਾਂ ਨੂੰ ਉਹ ਫਸਾ ਰਹੀ ਹੈ ਵਿਜੀਲੈਂਸ ਦੇ ਚੱਕਰ ਵਿੱਚ ਔਰ ਵਿਜੀਲੈਂਸ ਦਾ ਦੁਰਉਪਯੋਗ ਕਰ ਰਹੀ ਹੈ। ਜੇ ਪੰਜਾਬ ਸਰਕਾਰ ਦੀ ਗੱਲ ਸੁਣੀਏ ਤਾਂ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਉਹ ਤੱਥਾਂ ਦੇ ਆਧਾਰ ਤੇ ਪੂਰੀ ਜਾਂਚ ਪੜਤਾਲ ਤੋਂ ਬਾਅਦ ਕਾਨੂੰਨੀ ਪ੍ਰਕਿਰਿਆ ਤੇ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਹੋਈ ਹੈ। ਉਧਰੋਂ ਕੇਜਰੀਵਾਲ ਦਾ ਬਿਆਨ ਵੀ ਸਾਹਮਣੇ ਆਇਆ। ਕੇਜਰੀਵਾਲ ਨੇ ਕਿਹਾ ਕਿ ਕਿਸੇ ਵੀ ਤਸਕਰ ਨੂੰ ਜਾਂ ਤਸਕਰਾਂ ਦਾ ਸਾਥ ਦੇਣ ਵਾਲੇ ਨੂੰ, ਚਾਹੇ ਉਹ ਮੰਤਰੀ ਹੋਵੇ, ਚਾਹੇ ਸੰਤਰੀ ਹੋਵੇ, ਜਾਂ ਫਿਰ ਉਸਨੇ ਕਿਸੇ ਨੂੰ ਪਨਾਹ ਦਿੱਤੀ ਹੋਵੇ, ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਪੰਜਾਬ ਸਰਕਾਰ ਜ਼ੀਰੋ ਟੋਲਰੈਂਸ, ਪਰ ਨਸ਼ਿਆਂ ਦੇ ਖਿਲਾਫ ਕੋਈ ਵੀ ਸ਼ਾਮਲ ਪਾਇਆ ਗਿਆ, ਚਾਹੇ ਉਹ ਸਾਬਕਾ ਮੰਤਰੀ ਹੋਵੇ ਜਾਂ ਵਿਧਾਇਕ ਹੋਵੇ, ਉਸ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤਸਵੀਰਾਂ ਮੋਹਾਲੀ ਵਿਜੀਲੈਂਸ ਡਿਪਾਰਟਮੈਂਟ ਤੋਂ।
ਜਾਂਚ ਨਹੀਂ ਕੀਤੀ। ਕੱਲ ਦੇਰ ਰਾਤ ਵਿਜੀਲੈਂਸ ਡਿਪਾਰਟਮੈਂਟ ਨੂੰ ਦਸ ਵਜੇ ਉਹ ਰਿਪੋਰਟ ਆਉਂਦੀ ਹੈ, ਸਵੇਰੇ ਚਾਰ ਵਜੇ ਪਰਚਾ ਦਰਜ ਹੋ ਜਾਂਦਾ ਹੈ, ਜਦ ਕਿ ਡਿਸਪ੍ਰਪੋਰਸ਼ਨੇਟ ਅਸੈਟਸ ਦੇ ਕੇਸ ਦੇ ਵਿੱਚ ਜਿਹੜਾ ਪਰਚਾ ਪੰਜਾਬ ਸਰਕਾਰ ਨੇ ਦਰਜ ਕੀਤਾ ਹੈ, ਉਹਦੇ 'ਚ ਮੈਂਡੇਟਰੀ ਹੈ, ਕੋਰਟ ਨੇ ਕਿਹਾ ਕਿ ਪਹਿਲਾਂ ਜਿਹਦੇ ਖਿਲਾਫ ਪਰਚਾ ਦਰਜ ਕਰਨਾ ਉਹਨੂੰ ਰਿਟਨ ਕੁਐਸਚਨੇਅਰ ਦੇਣਾ। ਮਤਲਬ ਡਿਸਪ੍ਰਪੋਰਸ਼ਨੇਟ ਸਮਝਦੇ ਹੋ ਨਾ ਕਿ ਭਾਈ ਤੇਰੀ ਆਹ ਆਮਦਨ ਹੈ, ਇਹ ਤੇਰੀ ਜਾਇਦਾਦ ਹੈ, ਜੇ ਜਾਇਦਾਦ ਆਮਦਨ ਤੋਂ ਵੱਧ ਹੈ ਤਾਂ ਤੂੰ ਆਪਣਾ ਸੋਰਸ ਦੱਸ ਕੀ ਹੈ। ਜੇ ਸੋਰਸ ਨਹੀਂ ਦੱਸਿਆ ਜਾਊਗਾ ਤਾਂ ਫੇਰ ਤੁਸੀਂ ਕਾਰਵਾਈ ਕਰ ਸਕਦੇ ਹੋ, ਫਿਰ ਪਰਚਾ ਹੋਣਾ। ਸੋ ਮੈਂ ਅੱਜ ਪੁੱਛਣਾ ਚਾਹੁੰਦਾ ਵਿਜੀਲੈਂਸ ਡਿਪਾਰਟਮੈਂਟ ਨੂੰ ਵੀ ਕਿਹੜੇ ਵੇਲੇ ਅੱਜ ਤੁਹਾਡੇ ਕੋਲ ਰਾਤ ਦਸ ਵਜੇ ਤਾਂ ਸਿੱਟ ਨੇ ਉਹ ਰਿਪੋਰਟ ਭੇਜੀ, ਔਰ ਇੱਕ ਕਮਾਲ ਦੀ ਗੱਲ ਇਹ ਹੈ ਕਿ ਐਸਆਈਟੀ ਦੀ ਇਹ ਜਿਹੜੀ ਰਿਪੋਰਟ ਹੈ ਜਿਹਦੇ ਬਿਹਾਫ ਤੇ ਡਿਸਪ੍ਰਪੋਰਸ਼ਨੇਟ ਅਸੈਟਸ ਦਾ ਪਰਚਾ ਹੋਇਆ, ਇਹ ਤਾਂ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈ। ਇਹੀ ਰਿਪੋਰਟ ਉੱਥੇ ਪੇਸ਼ ਕਰਕੇ bikram majithia ਸਾਹਿਬ ਦੀ ਬੇਲ ਕੈਂਸਲ ਕਰਾਉਣ ਗਏ ਸੀ, ਸੁਪਰੀਮ ਕੋਰਟ ਨੇ ਰਿਪੋਰਟ ਖਾਰਜ ਕਰਤੀ, ਉਹਨਾਂ ਨੇ ਬੇਲ ਨਹੀਂ ਕੈਂਸਲ ਕੀਤੀ। ਤਾਂ ਹੁਣ ਟੇਢੇ ਢੰਗ ਦੇ ਨਾਲ ਇੱਕ ਨਵਾਂ ਪਰਚਾ ਦਰਜ ਕਰਕੇ ਉਹੀ ਰਾਤਾਂ ਵਾਲੇ ਕੰਮ ਕਿ ਦਸ ਵੱਜ ਕੇ ਚਾਲੀ ਮਿੰਟ ਤੇ ਰਿਪੋਰਟ ਲੈ ਲਈ, ਸਵੇਰੇ ਚਾਰ ਵਜੇ ਚਾਰ ਵੱਜ ਕੇ ਚਾਲੀ ਮਿੰਟ ਤੇ ਪਰਚਾ ਦਰਜ ਹੋ ਗਿਆ ਤੇ ਸਾਢੇ ਅੱਠ ਪਹੁੰਚ ਵੀ ਗਏ। ਮਤਲਬ ਇੰਨੀ ਕਮਾਲ ਦੀ ਫਿਰ ਤਾਂ ਸਪੀਡ ਫੜ ਲੈਂਦੇ ਨੇ ਨਾ ਵੀ ਪਰਚਾ ਮੈਨੂੰ ਲੱਗਦਾ ਗੱਡੀ 'ਚ ਜਾਂਦੇ ਜਾਂਦੇ ਦਰਜ ਕੀਤਾ ਹੋਣਾ ਕਿ ਅੰਮ੍ਰਿਤਸਰੋਂ ਕਿਤੇ ਨਿਕਲ ਨਾ ਜਾਣ। ਸੋ ਇੱਕ ਗੱਲ ਸਪਸ਼ਟ ਹੋ ਗਈ ਕਿ ਸਾਡੀ ਪੰਜਾਬ ਸਰਕਾਰ ਹੁਣ ਕਿਉਂਕਿ ਕੰਮਾਂ ਤੋਂ ਭੱਜ ਗਈ ਹੈ, ਵਿਰੋਧੀਆਂ ਤੋਂ ਡਰਦੀ ਹੈ, ਖਾਸ ਕਰਕੇ ਸ਼੍ਰੋਮਣੀ ਅਕਾਲੀ ਦਲ ਹੋਵੇ, ਸੁਖਬੀਰ ਸਿੰਘ ਬਾਦਲ ਹੋਣ ਤੇ bikram majithia, ਤਾਂ ਮੈਨੂੰ ਲੱਗਦਾ ਰਾਤਾਂ ਨੂੰ ਵੀ ਇਹਨਾਂ ਦੀ ਨੀਂਦ ਦੇ ਸੁਪਨਿਆਂ ਚ ਆਉਂਦੇ ਨੇ, ਕਿਉਂਕਿ ਲਗਾਤਾਰ ਸਰਕਾਰ ਦੀ ਨਲਾਇਕੀਆਂ ਨੂੰ, ਸਰਕਾਰ ਦੇ ਨਿਕੰਮੇ ਕੰਮਾਂ ਨੂੰ, ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜਾ ਕਰਦੇ ਨੇ। ਤੇ ਅੱਜ ਇਹ ਝੂਠਾ ਪਰਚਾ ਦੇ ਕੇ ਅਰੈਸਟ ਕੀਤਾ। ਜੀ ਆਇਆਂ ਨੂੰ ਮੁੱਖ ਮੰਤਰੀ ਸਾਹਿਬ ਜੀ, ਸਦਕੇ ਤੁਸੀਂ ਪਰਚਾ ਦਰਜ ਕਰ ਲਿਆ, ਪਰ ਇਹ ਕੋਰਟ ਦੇ ਵਿੱਚ ਜਾ ਕੇ ਜਿੱਦਾਂ ਪਹਿਲਾਂ ਵੀ ਇਹ ਵਿਜੀਲੈਂਸ ਦੀ ਰਿਪੋਰਟ ਜਿਹੜੀ ਮੈਂ ਕਹੀ ਹੈ ਜਿਹਦੇ ਬਿਹਾਫ ਤੇ ਪਰਚਾ ਦਰਜ ਕੀਤਾ ਹੈ, ਇਹ ਸੁਪਰੀਮ ਕੋਰਟ ਨੇ ਖਾਰਜ ਕੀਤੀ ਹੈ। ਇੱਕ ਖਾਰਜ ਕੀਤੀ ਹੋਈ ਰਿਪੋਰਟ ਤੇ ਪਰਚਾ ਦਰਜ ਕਰਨਾ ਮਤਲਬ ਸੁਪਰੀਮ ਕੋਰਟ ਦੇ ਆਰਡਰਸ ਦੀ ਵਾਇਓਲੇਸ਼ਨ ਹੈ। ਹੁਣ ਕੋਰਟ 'ਚ ਆ ਕੇ ਜਵਾਬ ਦਿਓ ਔਰ ਕੋਰਟ 'ਚ ਆ ਕੇ ਇਹ ਸਾਰੀਆਂ ਗੱਲਾਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣ।
ਕੋਰਟ 'ਚ ਕੀ ਪਰਮਿਸ਼ਨ ਮਿਲੀ ਹੈ ਤੁਹਾਨੂੰ ਹੁਣ ਮਜੀਠੀਆ ਸਾਹਿਬ ਨੂੰ ਮਿਲਣ ਦੀ ਪਰਮਿਸ਼ਨ ਮਿਲੀ ਹੈ ਜੀ ਹੁਣ ਕੋਰਟ?
ਦੇਖੋ, ਅੱਜ ਸਵੇਰ ਤੋਂ bikram majithia ਸਾਹਿਬ ਵਿਜੀਲੈਂਸ ਦੀ ਕਸਟਡੀ 'ਚ ਨੇ। ਅਸੀਂ ਐਕਸਪੈਕਟ ਕਰਦੇ ਸੀ ਕਿ ਅੱਜ ਸ਼ਾਮ ਨੂੰ ਉਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਊਗਾ, ਅੰਮ੍ਰਿਤਸਰੋਂ ਲਿਆ ਕੇ ਚੌਵੀ ਘੰਟੇ 'ਚ ਪੇਸ਼ ਕਰਨਾ ਹੁੰਦਾ, ਪਰ ਸਰਕਾਰ ਨੂੰ ਇਦਾਂ ਲੱਗਦਾ ਕਿ ਆਮ ਕੇਸ 'ਚ ਕੀ ਹੁੰਦਾ ਕਿ ਅਰੈਸਟ ਕੀਤਾ, ਜੇ ਸਰਕਾਰ ਨੇ ਸਿੱਧਾ ਚੱਲਣਾ ਹੋਵੇ, ਸਰਕਾਰ ਨੇ ਪਾਰਦਰਸ਼ੀ ਤਰੀਕੇ ਨਾਲ ਚੱਲਣਾ ਹੋਵੇ, ਤੁਸੀਂ ਮੈਡੀਕਲ ਕਰਾ ਕੇ ਕੋਰਟ 'ਚ ਪੇਸ਼ ਕਰ ਦਿੰਦੇ ਹੋ। ਇਹ ਕਹਿੰਦੇ ਜੀ ਅਸੀਂ ਅੱਜ ਬਾਰਾਂ ਵਜੇ ਅਰੈਸਟ ਕੀਤਾ, ਅਸੀਂ ਕੱਲ ਦੇ ਬਾਰਾਂ ਵਜੇ ਤੱਕ ਟਾਈਮ ਹੈ, ਸੋ ਚੌਵੀ ਘੰਟੇ ਪੇਸ਼ ਕਰਨਾ ਹੁੰਦਾ, ਸੋ ਅੱਜ ਇਹਨਾਂ ਨੇ ਪੇਸ਼ ਨਹੀਂ ਕਰਨਾ। ਸੋ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਮੂਵ ਕੀਤੀ ਕਿ bikram majithia ਸਾਹਿਬ ਦਾ ਰਾਈਟ ਹੈ, ਅਗਰ ਉਹਨਾਂ ਦੇ ਪਰਚਾ ਦਰਜ ਹੋਇਆ ਤਾਂ ਉਹਨਾਂ ਦੇ ਐਡਵੋਕੇਟ ਉਹਨਾਂ ਨੂੰ ਮਿਲ ਸਕਦੇ ਨੇ, ਕੋਰਟ ਨੇ ਸਾਨੂੰ ਪਰਮਿਸ਼ਨ ਦਿੱਤੀ ਹੈ, ਸੱਤ ਤੋਂ ਅੱਠ ਵਜੇ ਦਾ ਟਾਈਮ ਦਿੱਤਾ ਸੀ। ਹੁਣ ਉਹ ਐਪਲੀਕੇਸ਼ਨ ਲੈ ਕੇ ਅੰਦਰ ਗਏ ਨੇ, ਸਾਡਾ ਟਾਈਮ ਸ਼ੁਰੂ ਹੈ। ਹੁਣ ਦੇਖਦੇ ਹਾਂ ਅੰਦਰੋਂ ਕਿੰਨੀ ਦੇਰ ਚ ਸਾਨੂੰ ਬੁਲਾਉਂਦੇ ਨੇ।
ਸਵੇਰ ਦਾ ਕੋਈ ਟਾਈਮ ਦੱਸਿਆ, ਪੇਸ਼ੀ ਕਿੰਨੇ ਵਜੇ ਕਰਵਾਈ ਜਾਏਗੀ?
ਨਹੀਂ, ਕੁਛ ਨਹੀਂ ਦੱਸਿਆ ਜਾ ਰਿਹਾ ਜੀ ਸਾਨੂੰ ਕੁਛ। ਸਾਨੂੰ ਇਹ ਨਹੀਂ ਪਤਾ ਕਿ ਅੱਜ ਸ਼ਾਮ ਨੂੰ ਕਰਨਗੇ ਪੇਸ਼, ਰਾਤ ਨੂੰ ਕਰਨਗੇ, ਮਤਲਬ ਛੁਪਾਇਆ ਜਾ ਰਿਹਾ। ਇਹ ਹੁਣ ਕਿਹਦੇ ਕਹਿਣ ਤੇ ਕੀਤਾ ਜਾ ਰਿਹਾ ਤਾਂ ਵਿਜੀਲੈਂਸ ਜਵਾਬ ਦੇ ਸਕਦਾ।
ਯੂਥ ਅਕਾਲੀ ਦਲ ਹੈ ਜਿਹੜਾ, ਉਹ ਇੱਥੇ ਪ੍ਰੋਟੈਸਟ ਕਰਨ ਦੇ ਲਈ ਆਇਆ ਸੀ। ਉਹਨਾਂ ਨੇ ਸ਼ਾਂਤਮਈ ਧਰਨੇ ਨਾਲ ਇੱਥੇ ਬੈਠੇ ਵੀ ਸੀ, ਪਰ ਉਹਨਾਂ ਨੂੰ ਵੀ ਡਿਟੇਨ ਕਰ ਲਿਆ ਗਿਆ। ਕਿਸ ਤਰੀਕੇ ਦੀ?
ਦੇਖੋ, ਪੰਜਾਬ ਦੇ ਵਿੱਚ ਅਨ ਐਲਾਨੀ ਐਮਰਜੈਂਸੀ ਚੱਲ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਮੈਨੂੰ ਲੱਗਦਾ ਹੈ ਕਿ ਇੰਦਰਾ ਗਾਂਧੀ ਵਾਲੇ ਰਸਤੇ ਤੇ ਤੁਰ ਪਏ ਨੇ, ਵਿਰੋਧ ਦੀ ਆਵਾਜ਼ ਬੰਦ ਕਰਨਾ ਚਾਹੁੰਦੇ ਨੇ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਇਹ ਕੁਰਸੀਆਂ ਸਦਾ ਨਹੀਂ ਰਹਿਣੀਆਂ, ਤੁਸੀਂ ਮੁੱਖ ਮੰਤਰੀ ਸਦਾ ਨਹੀਂ ਰਹਿਣਾ। ਇਹ ਜਿਹੜਾ ਕੁਝ ਤੁਸੀਂ ਅੱਜ ਪੰਜਾਬ ਦੇ ਵਿੱਚ ਕਰਕੇ ਜਾ ਰਹੇ ਹੋ, ਕਿਉਂਕਿ ਵਾਅਦੇ ਤੁਸੀਂ ਪੂਰੇ ਨਹੀਂ ਕੀਤੇ, ਲੋਕਾਂ ਨੂੰ ਝੂਠੇ ਵਾਅਦੇ ਕਰਕੇ ਸਰਕਾਰਾਂ ਬਣਾਈਆਂ, ਹੁਣ ਇਹ ਝੂਠੇ ਪਰਚੇ ਪਾ ਕੇ ਲੋਕਾਂ ਦਾ ਧਿਆਨ ਘੁਮਾਇਆ ਨਹੀਂ ਜਾਣਾ। ਇਹ ਕੱਲੀ ਕੱਲੀ ਗੱਲ ਦਾ ਹਿਸਾਬ ਹੋਣਾ ਤੇ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਹੋਣ, ਮੰਤਰੀ ਹੋਣ, ਵਿਧਾਇਕ ਹੋਣ, ਇਹਨਾਂ ਨੂੰ ਇਹ ਗੱਲਾਂ ਭੁਗਤਣੀਆਂ ਪੈਣਗੀਆਂ ਜੋ ਅੱਜ ਕਰ ਰਹੇ ਨੇ, ਇਹ ਭੁਗਤਣੀਆਂ ਪੈਣੀਆਂ। ਇਹ ਤਾਂ ਸਰਕਲ ਹੈ, ਤਾਂ ਘੁੰਮ ਫਿਰ ਕੇ ਦੁਨੀਆ ਹੈ, ਇਹ ਤਾਂ ਪਰਮਾਤਮਾ ਦਾ ਨਿਜ਼ਾਮ ਹੈ, ਉੱਥੇ ਹੀ ਆ ਜਾਣਾ ਸਭ ਕੁਝ।
ਠੀਕ ਹੈ। ਸੁਣੋ, ਪਹਿਲੀ ਗੱਲ ਤਾਂ ਇਹ ਆ ਵੀ ਪੰਜ ਸੱਤ ਫੋਨ ਤਾਂ ਬੰਦੇ ਦੇ ਖਰਾਬ ਹੋਏ ਹੋਏ ਘਰੇ ਤੁਹਾਡੇ ਵੀ ਆਮ ਸਾਰਿਆਂ ਦੇ ਪਏ ਹੁੰਦੇ ਨੇ। ਇੱਕ ਜਿਹੜਾ ਕੋਈ ਮੀਡੀਆ ਦੇ ਵਿੱਚ ਜਾਂ ਕੋਈ ਪੋਲੀਟੀਕਲ ਬੰਦਾ, ਵੈਸੇ ਕੋਈ ਜਿਹੜਾ ਸਿਰ ਦਾ ਬੰਦਾ ਫੋਨ ਵੇਚਦਾ ਹੀ ਨਹੀਂ ਆਪਣਾ, ਪੰਜ ਚਾਰ ਫੋਨ ਤਾਂ ਆਮ ਹੀ ਪਏ ਹੁੰਦੇ ਨੇ ਹਰੇਕ ਕੋਲ ਹੀ। ਇਹ ਗੱਲ ਤੁਸੀਂ ਸਮਝੋ, ਗੱਲ ਆਪਣੀ ਸਾਰੇ ਤੁਸੀਂ ਮੈਂ ਸਮਝਦਾ ਪੜ੍ਹੇ ਲਿਖੇ ਬੰਦੇ ਹੋ, ਇਹ ਗੱਲ ਨੂੰ ਐਗਰੀ ਕਰੋਗੇ। ਦੂਜਾ ਨੰਬਰ, ਜੇ ਹੁਣ ਤੁਸੀਂ ਮਾਲੀ ਦਾ ਵੀ ਫੋਨ ਚੱਕ ਲੈ ਜਾਓ, ਜੇ ਹੁਣ ਤੁਸੀਂ ਡਰਾਈਵਰ ਦਾ ਵੀ ਫੋਨ ਚੱਕ ਲੈ ਜਾਓ, ਜੇ ਤੁਸੀਂ ਹੁਣ ਮੈਂ ਸਮਝਦਾ ਕਿ ਕੋਈ ਰਸੋਈਏ ਦਾ ਵੀ ਫੋਨ ਚੱਕ ਲੈ ਜਾਓ, ਤੇ ਜੇ ਤੁਸੀਂ ਹੁਣ ਸਾਰੇ ਤੁਹਾਡੇ ਫੋਨ ਚੱਕ ਲਏ ਤੇ ਰਲਾ ਕੇ ਤੁਸੀਂ ਕਹਿੰਦੇ ਉਨੱਤੀ ਫੋਨ, ਘਰ ਉਹਨਾਂ ਦਾ ਚੰਡੀਗੜ੍ਹ ਵੀ ਆ, ਘਰ ਉਹਨਾਂ ਦਾ ਮਜੀਠੇ ਵੀ ਆ। ਜੇ ਤੁਸੀਂ ਚਾਰ ਚਾਰ ਪੰਜ ਤੇ ਦੋ ਚਾਰ ਦਾ ਪੀਏ ਹੁੰਦੇ ਨੇ, ਜੇ ਤੁਸੀਂ ਦੋ ਦੋ ਫੋਨ ਉਹਨੇ ਚੱਕ ਲਏ ਜੋ ਆਪੇ ਉਨੱਤੀ ਹੋ ਗਏ। ਇਹ ਬਹੁਤ ਛੋਟੀਆਂ ਗੱਲਾਂ ਨੇ। ਮੈਂ ਫਲੈਟ ਜਾ ਕੇ ਆਇਆ ਚੰਡੀਗੜ੍ਹ, ਕਹਿੰਦੇ ਜੀ ਅੰਦਰ ਦੋ ਅਹ, ਅਹ, ਕੌਲੀਆਂ ਮਿਲੀਆਂ ਨੇ ਚਾਂਦੀ ਦੀਆਂ, ਛੇ ਚਮਚੇ ਮਿਲੇ ਨੇ। ਮਤਲਬ ਇਹੋ ਜਿਹੇ ਹਾਲਾਤ ਨੇ ਸਰਕਾਰ ਦੇ, ਕੁਝ ਨਹੀਂ। ਜਿਵੇਂ ਕਾਂਗਰਸ ਨੂੰ ਮਾਨਯੋਗ ਹਾਈ ਕੋਰਟ ਤੋਂ ਝਾੜ ਝੰਬ ਮੁੜ ਕੇ ਮੈਂ ਸਮਝਦਾ ਕਿ ਪਈ ਸੀ, ਉਸੇ ਤਰ੍ਹਾਂ ਇਹ ਜਿਹੜੀ ਝੂਠੀ ਐਫ ਆਈ ਆਰ ਦਰਜ ਹੋਈ ਆ, ਝੂਠਾ ਡਰਾਮਾ ਕੀਤਾ, ਕੁਝ ਨਹੀਂ। ਇਹ ਸਿਰਫ ਕੇਜਰੀਵਾਲ ਤੇ ਭਗਵੰਤ ਮਾਨ, ਸਾਡੇ ਕੋਲ ਮਿਲੀ ਜਾਣਕਾਰੀ ਮੁਤਾਬਕ ਤਿੰਨ ਚਾਰ ਦਿਨ ਤੋਂ ਕਹਿੰਦੇ ਭਗਵੰਤ ਮਾਨ ਪੰਜ ਵਜੇ ਤੋਂ ਬਾਅਦ, ਜਿਵੇਂ ਅਕਸਰ ਉਹਦਾ ਮੂਡ ਹੁੰਦਾ ਕਿ ਪੱਟ ਸਿਆਪਾ ਪਾਉਂਦਾ ਸੀ ਡੀਜੀਪੀ ਸਾਹਿਬ ਕੋਲ ਕਿ ਹਾਏ ਪਰਚਾ ਕਰੋ, ਹਾਏ ਮਜੀਠੀਏ ਨੂੰ ਚੁੱਕੋ, ਹਾਏ ਮਜੀਠੀਏ ਨੂੰ ਚੁੱਕੋ। ਸੋ ਪ- ਅਫਸਰਾਂ ਨੇ ਬੜੇ ਮੈਂ ਸਮਝਦਾ ਕਿ ਦੁੱਖ ਭਰੇ ਤਰੀਕੇ ਨਾਲ ਚੱਕਿਆ। ਕਈ ਅਫਸਰਾਂ ਨੇ ਪੈਰ ਲਾਏ, ਪਰ ਚਲੋ ਕੋਈ ਗੱਲ ਨਹੀਂ, ਅਠਾਰਾਂ ਵੀਹ ਮਹੀਨੇ ਦੀ ਕਹਾਣੀ ਹੈ। ਅਠਾਰਾਂ ਵੀਹ ਮਹੀਨੇ ਬਾਅਦ ਭਾਈ ਤੁਹਾਡੇ ਐਮਐਲਏ ਮੰਤਰੀ ਅੱਧੇ ਅੰਦਰ ਹੋਣਗੇ ਤੇ ਅੱਧੇ ਬਾਹਰ ਹੋਣਗੇ।
ਝਿੰਜਰ ਸਾਹਿਬ, ਐਫ I R ਦੀ ਕੋਈ ਮਿਲੀ ਹੈ ਜਾਣਕਾਰੀ?
ਯੁੱਧ ਨਸ਼ਾ ਵਿਰੁੱਧ ਕਾਰਵਾਈ ਵੀ ਇਹਨੂੰ ਕਿਹਾ ਜਾ ਰਿਹਾ ਹੈ।
ਯਾਰ ਇਹ ਦੱਸੋ, ਯੁੱਧ ਨਸ਼ਿਆਂ ਵਿਰੁੱਧ ਮਤਲਬ ਕਰ ਰਹੀ ਹੈ ਵਿਜੀਲੈਂਸ ਕਾਰਵਾਈ ਤੇ ਕਹਿ ਰਹੇ ਹੋ ਤੁਸੀਂ ਐਫ ਆਈ ਆਰ 'ਚ ਲਿਖ ਰਹੇ ਹੋ ਕਿ ਆਮਦਨ ਤੋਂ ਵੱਧ ਜਾਇਦਾਦ ਤੇ ਅਸੀਂ ਪਰਚਾ ਕੀਤਾ। ਉਹ ਵੀ ਜਿਹੜੀ ਐਫ ਆਈ ਆਰ 'ਚ ਲਿਖਿਆ ਹੋਇਆ, ਜਿੰਨਾ ਕਿ ਮੈਂ ਵਕੀਲ ਸਾਹਿਬ ਤੋਂ ਸੁਣ ਕੇ ਆਇਆ ਹੁਣ, ਵੀ ਹਲੇ ਇਨਕੁਆਇਰੀ ਜਾਰੀ ਆ। ਯੁੱਧ ਨਸ਼ਿਆਂ ਵਿਰੁੱਧ ਉਹਦਾ ਕੀ ਲਿੰਕ ਆ ਬਈ? ਕੋਈ ਲਿੰਕ ਹੈ?
ਘਟੀਆ ਗੱਲ, ਬਿਲਕੁਲ ਕੋਰਾ ਝੂਠ ਮੈਂ ਸਮਝਦਾ। ਤੇ ਇੱਕ ਤੁਹਾਨੂੰ ਹੋਰ ਦੱਸਦਾ, ਮੈਂ ਤੁਹਾਡੇ ਮਾਧਿਅਮ ਰਾਹੀਂ ਉਹ ਮੀਡੀਆ ਨੂੰ ਬੇਨਤੀ ਕਰਦਾ, ਜਿਹੜੇ ਇਹ ਲਿਖ ਕੇ ਚਲਾ ਰਹੇ ਨੇ ਕਿ ਯੁੱਧ ਨਸ਼ਿਆਂ ਵਿਰੁੱਧ ਹੋਈ ਕਾਰਵਾਈ, ਇਹ ਮਾਨਹਾਨੀ ਦੇ ਕੇਸ ਹੋਣਗੇ, ਸਾਰਿਆਂ ਤੇ ਠੋਕ ਠੋਕ ਕਰਾਂਗੇ। ਚਾਹੇ ਕੋਈ ਸਰਕਾਰ ਦਾ ਬੰਦਾ ਲਿਖ ਕੇ ਪਾ ਰਿਹਾ, ਚਾਹੇ ਆਮ ਆਦਮੀ ਪਾਰਟੀ ਪਾ ਰਹੀ ਹੈ, ਚਾਹੇ ਕੋਈ ਮੇਰੀ ਬੇਨਤੀ ਆ ਜਾਂ ਕੋਈ ਮੀਡੀਆ ਵਾਲਾ ਪਾ ਰਿਹਾ, ਜਿਹੜਾ ਕੋਈ ਕਿਰਦਾਰ ਕੁਸ਼ੀ ਕਰੂਗਾ ਉਹਦੇ ਨਤੀਜੇ ਭੁਗਤਣੇ ਪੈਣਗੇ।